ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਖਬਰ ਰੇਲਵੇ Bamial ਤੋਂ ਹੈ। ਦੱਸ ਦਈਏ ਕਿ ਪਹਾੜੀ ਇਲਾਕੇ ਦੇ ਵਿੱਚ ਹੋਈ ਬਰਸਾਤ ਤੋਂ ਬਾਅਦ ਸਵੇਰੇ ਹੀ ਉਝ ਦਰਿਆ ਦੇ ਵਿੱਚ ਜਲ ਸਤਰ ਜੋ ਵਧਣ ਦਾ ਸਮਾਚਾਰ ਪ੍ਰਾਪਤ ਹੋਇਆ। ਦੱਸ ਦਈਏ ਕਿ ਵਿਭਾਗ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ 1,20,000 ਕਿਊਸਿਕ ਦੇ ਸਮੀਪ ਪਾਣੀ ਜੋ ਹੈ ਉਝ ਦਰਿਆ ਦੇ ਵਿੱਚ ਪਹੁੰਚਿਆ, ਜਿਸ ਦੇ ਚਲਦੇ ਪੰਜਾਬ ਪੁਲਿਸ ਵੱਲੋਂ ਇਸ ਦਰਿਆ ਦੇ ਕਿਨਾਰੇ ਜੋ ਗੁੱਜਰ ਪਰਿਵਾਰ ਵਸ ਰਹੇ ਨੇ, ਉਹਨਾਂ ਨੂੰ ਆਪਣਾ ਸਮਾਨ ਬਾਹਰ ਕੱਢਣ ਦੇ ਵੀ ਹੁਕਮ ਦੇ ਦਿੱਤੇ ਗਏ ਨੇ ਅਤੇ ਆਪਣੇ ਪਸ਼ੂਆਂ ਨੂੰ ਸੁਰੱਖਿਅਤ ਸਥਾਨਾਂ ਤੇ ਲਿਜਾਉਣ ਦੇ ਵੀ ਹੁਕਮ ਦੇ ਦਿੱਤੇ ਗਏ ਨੇ। ਤਸਵੀਰਾਂ ਲਗਾਤਾਰ ਦੇਖ ਰਹੇ ਹੋ ਕਿ ਦਰਿਆ ਦੇ ਪਾਣੀ ਦੀਆਂ ਨੇ। ਦੱਸ ਦਈਏ ਕਿ ਇਹ ਪਾਣੀ ਹਰ ਸਾਲ ਵੱਡਾ ਨੁਕਸਾਨ ਜੋ ਹੈ Bamial ਖੇਤਰ ਦੇ ਵਿੱਚ ਕਰਦਾ ਹੈ, ਕਿਉਂਕਿ ਇਸ ਉਝ ਦਰਿਆ ਦੀ ਜੋ ਪਾਣੀ ਦੀ ਕਪੈਸਿਟੀ ਹੈ 1,30,000 ਦੇ ਸਮੀਪ ਸਮਾਉਣ ਦੀ ਹੈ ਔਰ ਜਦੋਂ 1,30,000 ਤੋਂ ਉੱਪਰ ਦਾ ਜਲ ਸਤਰ ਆਉਂਦਾ ਹੈ, ਯਾਨੀ ਕਿ 1.5 ਲੱਖ ਜਾਂ 1,80,000 ਕਿਊਸਿਕ ਦੇ ਸਮੀਪ ਜਦੋਂ ਪਾਣੀ ਪਹੁੰਚਦਾ ਹੈ, ਤਾਂ ਇਹ ਪਾਣੀ Bamial ਖੇਤਰ ਦੇ ਸ਼ਹਿਰੀ ਇਲਾਕੇ ਦਾ ਵੱਡਾ ਨੁਕਸਾਨ ਜੋ ਹੈ ਹਰ ਸਾਲ ਕਰਦਾ ਹੈ। ਦੱਸ ਦਈਏ ਕਿ ਪਿਛਲੇ ਸਾਲ 1,90,000 ਕਿਊਸਿਕ ਪਾਣੀ ਜੋ ਇਸ ਦਰਿਆ ਦੇ ਵਿੱਚ ਪਹੁੰਚਿਆ ਸੀ, ਜਿਸ ਦੇ ਚਲਦੇ Bamial ਦੇ ਬਾਜ਼ਾਰ ਤੱਕ ਇਸ ਪਾਣੀ ਦਾ ਨੁਕਸਾਨ ਜੋ ਹੈ ਲੋਕਾਂ ਨੂੰ ਝੱਲਣਾ ਪਿਆ ਸੀ। ਉਧਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਜਲਾਲੀ ਦਰਿਆ ਦੀ ਹੈ ਔਰ ਜਲਾਲੀ ਦਰਿਆ ਦੇ ਵਿੱਚ ਵੀ ਤਸਵੀਰਾਂ ਲਗਾਤਾਰ ਦੇਖ ਰਹੇ ਹੋ ਕਿ ਕਿਵੇਂ ਜਲ ਸਤਰ ਵਧਿਆ ਹੋਇਆ ਔਰ ਨਜ਼ਦੀਕੀ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਇਸ ਵੇਲੇ 4-4 ਫੁੱਟ ਤੱਕ ਪਾਣੀ ਜੋ ਹੈ ਲਗਭਗ ਜਾ ਚੁੱਕਿਆ ਹੈ। ਔਰ ਦੱਸ ਦਈਏ ਕਿ ਹਾਲੇ ਤੱਕ ਕੋਈ ਵੀ ਖਤਰੇ ਦੀ ਸਥਿਤੀ ਤੱਕ ਪਾਣੀ ਨਹੀਂ ਪਹੁੰਚਿਆ, ਪਰੰਤੂ ਜੇਕਰ ਇਵੇਂ ਦੀ ਬਰਸਾਤ ਰਹੀ ਤਾਂ ਹਾਲਾਤ ਅੱਗੇ ਖਰਾਬ ਹੋ ਸਕਦੇ ਨੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ, Bamial.
जमीन में पानी बहुत आया है, ਲੱਖ ਲੱਖ हो गया, बहुत नुकसान हो गया। 15-20 किल्ले है। धान की फसल लगाई है पूरी, कुछ सब्जी भी लगाई गई है, भिंडी डूब गई है।